ਮੇਰਾ ਨਾਮ ਸੁੱਚਾ ਸਿੰਘ ਜੀ, ਐਸਆਈ traffic staff traffic staff Amritsar.
ਕਿੱਥੇ ਡਿਊਟੀ ਹੈ ਜੀ? ਇਹ ਕੀ ਹੋਇਆ, ਕੀ ਮਾਮਲਾ ਹੋਇਆ ਜਿਹੜਾ ਟਰੱਕ ਵਾਲੇ ਦੋ?
ਇਹ ਗੱਡੀ ਬਹੁਤ ਸਪੀਡ 'ਚ ਆ ਰਹੀ ਸੀ, ਇਹਨਾਂ ਦੋਨਾਂ ਗੱਡੀਆਂ ਦੇ ਵਿੱਚੋਂ ਹੀ ਸਾਈਡ ਤੇ ਕੱਢ ਰਿਹਾ ਸੀ। ਸਪੀਡ ਉਹ ਜ਼ਿਆਦਾ ਹੋਣ ਕਰਕੇ ਗੱਡੀਆਂ ਦੋਨਾਂ ਦੇ ਅਹ, ਲੱਗ ਗਈ, ਇੱਕ ਉਹਦੀ ਸਾਈਡ ਤੇ ਵੀ ਲੱਗੀ, ਉਹਦੀ ਸਾਈਡ ਲੱਗੀ। ਸਪੀਡ ਜ਼ਿਆਦਾ ਸੀ ਇਹਨਾਂ ਦੀ।
ਤੁਹਾਡੇ ਵੱਲੋਂ ਰੋਕ ਰੋਕਿਆ ਗਿਆ ਉਹਨੂੰ?
ਰੋਕਿਆ ਗਿਆ ਜੀ, ਰੋ- ਰੋ- ਰੁਕਣ ਮਤਲਬ ਸਪੀਡ ਹੀ ਬਹੁਤ ਜ਼ਿਆਦਾ ਸੀ, ਨਹੀਂ ਗੱਡੀ ਰੁਕ ਸਕਿਆ ਜੀ।
ਉਹ ਕਹਿੰਦਾ ਕਿ ਬੰਦੇ ਵੀ ਥੱਲੇ ਦੇ ਦੇ ਲੱਗਾ ਸੀ ਟੱਕਰ ਵਾਲਾ।
ਬੰਦੇ ਚਲੋ ਬਚਾਅ ਹੋ ਗਿਆ, ਜਲਦੀ ਬਚਾਅ ਹੋ ਗਿਆ ਵਾ। ਗੱਡੀ ਉਸ ਗੱਡੀ ਦੇ ਵਿੱਚ ਵੀ ਚਲੋ ਸਵਾਰੀ ਦਾ ਬਚਾਅ ਹੋ ਗਿਆ, ਇੱਧਰ ਵੀ ਹੋ ਗਿਆ ਜੀ।
ਗੱਡੀ ਦੇ ਵਿੱਚ ਕੀ ਲੋਡ ਹੈਗਾ ਜੀ?
ਤੇ ਗੱਡੀ ਸੀਮਿੰਟ ਲੋਡ ਹੈ ਜੀ।
ਤੇ ਮਾਲਕ ਆਏ ਉਹਦੇ ਹੁਣ?
ਅਜੇ ਮਾਲਕ ਆਏ ਨਹੀਂ ਜੀ, ਉਹਨਾਂ ਨੂੰ ਸੁਨੇਹਾ ਭੇਜਿਆ ਗਿਆ ਹੋਇਆ ਜੀ। ਜੀ
ਕੋਈ ਮਾਲੀ ਨੁਕਸਾਨ ਨਹੀਂ ਹੋਇਆ? ਕਿੰਨਾ ਨੁਕਸਾਨ ਹੋਇਆ ਗੱਡੀਆਂ ਦਾ?
ਕਾਫੀ ਹੋਇਆ ਜੀ, ਹੁਣ ਇਹ ਤੇ ਏਜੰਸੀ ਦਾ ਦੱਸ ਸਕਦੀ ਨਾ। ਕਾਫੀ ਨੁਕਸਾਨ ਹੋ ਗਿਆ ਜੀ ਗੱਡੀਆਂ ਦਾ। ਗੱਡੀ ਦੇ ਬ੍ਰੇਕ ਨਹੀਂ ਲਾਈ ਲਗਾਈ ਇਹਦੇ ਕੋਲ।
ਮੈਂ ਜੀ ਕੁਲਵਿੰਦਰ ਸਿੰਘ ਆ ਜੀ।
ਕਿਹੜੀ ਗੱਡੀ ਆ?
ਆਹ ਕੈਂਟਰ ਆ ਜੀ, ਕੈਂਟਰ ਸੀਮੈਂਟ ਆ ਜੀ।
ਕੀ ਕੀ ਲੱਦਿਆ ਵਿੱਚ? ਕੀ ਗੱਲ ਹੋਈ ਪੂਰੀ?
ਵੀਰ ਜੀ, ਇੱਕ ਜਿਹੜੀ ਪਰਲੇ ਪਾਸੇ ਗੱਡੀ ਖੜੀ ਸੀ ਨਾ, ਉਹ ਖੜੀ ਸੀਗੀ ਜਿਹੜੀ ਲਾਲ ਗੱਡੀ ਆ, ਆਹ ਬਲੈਰੋ, ਆਹ ਥਾਰ, ਇਹਨੇ ਇੱਕਦਮ ਪਾਸ ਕਰੀ ਜਾਂਦਾ ਸੀ ਮੈਨੂੰ, ਇਹਨੇ ਬ੍ਰੇਕ ਮਾਰਤੇ ਬਰਾਬਰ ਲਿਆ ਕੇ ਗੱਡੀ ਦੇ।
ਹੂੰ ਹੂੰ
ਗੱਡੀ ਪਾਸ ਨਹੀਂ ਹੋ ਗਈ, ਉਹਦੇ ਨਾਲ ਖੜੀ, ਉਹਨੂੰ ਇਹਨੂੰ ਬਚਾਉਂਦਾ ਗੱਡੀ ਦੇ ਨਾਲ ਲੱਗ ਗਈ ਗੱਡੀ। ਆਹ ਗੱਲ ਜੀ।
ਭਾਈ ਬਚਾਈ ਤਾਂ ਹੈਗੀ ਨਹੀਂ, ਇਹ ਵੀ ਗੱਡੀ ਵੱਜ ਗਈ ਹੈ ਨਾਲ।
ਮੰਨ ਲਾ ਜੀ ਹੁਣ ਜਦੋਂ ਦੋਨੇ ਵਿੱਚ ਗੱਡੀਆਂ ਲਿਆ ਕੇ ਲਿਆ ਨਾਲ ਹੀ ਲੱਗੂਗੀ।
ਪਰ ਉਹ ਕਹਿ ਰਿਹਾ ਨਸ਼ਾ ਕੀਤਾ ਤੁਸੀਂ।
ਨਸ਼ਾ ਕੀਤੇ ਟੈਸਟ ਕਰਾ ਲਓ। ਇਹ ਤਾਂ ਕਹਿੰਦਾ ਚਿੱਟਾ ਪੀਤਾ ਜੀ। ਚਿੱਟਾ ਚਿੱਟਾ ਕੌਣ ਪੀਂਦਾ? ਰੋਟੀ ਤਾਂ ਖਾਧੀ ਨਹੀਂ ਸਵੇਰ ਦੀ ਜੀ ਅਸੀਂ।
ਹੂੰ
ਇਹ ਕਹਿੰਦਾ ਚਿੱਟਾ ਪੀਂਦਾ, ਉਹ ਪੀਂਦਾ, ਚਿੱਟਾ ਦਾ ਟੈਸਟ ਕਰਾ ਲਓ।
ਪਰ ਉਹ ਕਹਿੰਦਾ ਕਿ ਜਾਨੋਂ ਮਾਰ ਦੇ ਦੇ ਲੱਗਾ ਸੀ ਸਾਨੂੰ ਗੱਡੀ ਨੂੰ।
ਬਾਈ ਜੀ, ਜਦੋਂ ਕੋਈ ਡਰਾਈਵਰ ਦੀ ਤਾਂ ਵੱਡੀ ਗੱਡੀ ਵਾਲੇ ਦੀ ਤਾਂ ਗਲਤੀ ਹੁੰਦੀ ਹੁੰਦੀ ਹੈ।
ਹੂੰ ਹੁਣ ਉਹ ਕਹਿੰਦੇ ਨੁਕਸਾਨ ਸਾਡਾ ਬਹੁਤ ਜ਼ਿਆਦਾ ਆ।
ਨੁਕਸਾਨ ਤਾਂ ਜੀ ਹੋਇਆ ਜੀ, ਦੋਨੇ ਤਰ੍ਹਾਂ ਦਾ ਹੀ ਹੋਇਆ ਜੀ।
ਮਾਲਕ ਆ ਰਹੇ ਤੁਹਾਡੇ?
ਮਾਲਕਾਂ ਨਾਲ ਗੱਲ ਹੋਈ ਜਾਂਦੀ ਹੈ ਜੀ।
ਹੂੰ, ਕੀ ਕਹਿੰਦੇ ਹੋ?
ਉਹ ਕਹਿੰਦੇ ਕਰਦੇ ਜੀ, ਕੋਈ ਗੱਲ ਨਹੀਂ ਹੱਲ।
ਕਿੰਨੇ ਵਜੇ ਦਾ ਸਮਾਂ ਸੀ?
ਹਾਂਜੀ,
ਕਿੰਨੇ ਵਜੇ ਦਾ ਸਮਾਂ ਸੀ ਜੋ ਗੱਡੀ ਵੱਜੀ ਤੁਹਾਡੀ?
ਬਸ ਆ ਬਸ ਪੰਦਰਾਂ ਕੁ ਮਿੰਟ ਹੋਏ, ਦਸ ਪੰਦਰਾਂ ਮਿੰਟ।
ਕਿੰਨੀਆਂ ਗੱਡੀਆਂ ਵੱਜੀਆਂ?
ਦੋ ਗੱਡੀਆਂ ਹੀ ਆ ਜੀ।
ਰਾਜ ਸਿੰਘ ਜੀ ਮੇਰਾ ਨਾਮ।
ਹਾਂਜੀ, ਕਿੱਥੇ ਜਾ ਰਹੇ ਸੀ, ਕਿੱਧਰੋਂ ਆ ਰਹੇ?
ਮੈਂ ਜਾ ਰਿਹਾ ਸੀ ਇੱਧਰ ਵੱਲੇ ਜਾ ਰਿਹਾ ਸੀ। ਹਾਂ, ਘਟਨਾ ਰੈੱਡ ਲਾਈਟ ਦਾ ਹੋਈ ਸੀ, ਪਿੱਛੋਂ ਗੱਡੀ ਆਈ ਆ, ਦੋ ਗੱਡੀਆਂ ਸਾਰੀਆਂ ਭੰਨ ਕੇ ਰੱਖਤੀਆਂ ਉਹਨੇ, ਬ੍ਰੇਕ ਬਰੂਕ ਕੋਈ ਨਹੀਂ, ਸਪੀਡ ਬਹੁਤ ਸੀ ਗੱਡੀ ਦੀ।
ਹੂੰ ਕੀ ਘਟਨਾ ਹੋਈ ਹੈ ਜੀ? ਹੂੰ ਕੀ ਟੈਂਕਰ ਹੀ ਸੀ?
ਹਾਂ, ਆਹੋ, ਗੱਡੀ ਸੀ, ਸੀਮਟ ਵਾਲੀ ਗੱਡੀ ਸੀ। ਹਾਂਜੀ।
ਤੇ ਡਰਾਈਵਰ ਫਰਾਰ ਹੋ ਗਿਆ?
ਨਹੀਂ, ਡਰਾਈਵਰ ਤੇ ਫੜ ਲਿਆ ਵਾ, ਫਰਾਰ ਨਹੀਂ।
ਤੇ ਤੁਹਾਡੀ ਕਿਹੜੀ ਗੱਡੀ ਹੈ?
ਮੇਰੀ ਡਸਟਰ ਗੱਡੀ ਹੈ ਜੀ।
ਤੇ ਕਿੰਨਾ ਨੁਕਸਾਨ ਹੋਇਆ?
ਨੁਕਸਾਨ ਬਹੁਤ ਜ਼ਿਆਦਾ ਹੋ ਗਿਆ ਜੀ।
ਤੇ ਕੀ ਕਿਹਾ ਜਾ ਰਿਹਾ ਉਹਦੇ ਵੱਲੋਂ?
ਉਹਦੇ ਮਾਲਕ ਨਾਲ ਗੱਲ ਕੀਤੀ ਆ, ਪਤਾ ਨਹੀਂ ਕੀ ਕਹਿੰਦਾ ਪਿਆ, ਆਣਾ ਕਿ ਨਹੀਂ ਆਣਾ।
ਪੁਲਿਸ ਮੌਕੇ ਤੇ ਸੀ?
ਹਾਂਜੀ, ਪੁਲਿਸ ਹੈਗੀ ਮੌਕੇ ਤੇ।
ਤੇ ਡਰਾਈਵਰ ਭੱਜਿਆ ਜਾਂ ਫੜ ਲਿਆ ਤੁਸੀਂ?
ਨਹੀਂ ਨਹੀਂ, ਡਰਾਈਵਰ ਇੱਥੇ ਸੀ, ਭੱਜਿਆ।
ਕਿੰਨੀਆਂ ਗੱਡੀਆਂ ਦੇ ਵਿੱਚ ਇਹਨੇ ਟੱਕਰ ਮਾਰੀ ਆ?
ਦੋ ਗੱਡੀਆਂ ਵੱਜੀਆਂ।
ਤੇ ਨਸ਼ਾ ਨੁਸ਼ਾ ਕੀਤਾ ਉਹਨੇ?
ਮੈਨੂੰ ਲੱਗਦਾ ਤਾਂ ਹੈਗਾ, ਮੈਨੂੰ ਲੱਗਦਾ।
ਨਸ਼ਾ ਕੀਤਾ?
ਹਾਂਜੀ।
ਕੀ ਮੰਗ ਕਰਦੇ ਹੋ ਤੁਸੀਂ?
ਨਹੀਂ, ਉਹ ਜੋ ਵੀ ਨੁਕਸਾਨ ਹੋਇਆ ਭਰੇ ਆਪੇ। ਹਾਂਜੀ।